ਮੈਂ ਅਜੈਬ ਸਿੰਘ, ਸਰਪੰਚ ਜਖਵਾਲੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਆਇਆ ਔਰ ਪਿਛੋਕੜ ਅਕਾਲੀ ਦਲ ਨਾਲ ਸੰਬੰਧਿਤ ਹੈ। ਅਕਾਲੀ ਦਲ 'ਚ ਕੰਮ ਕੀਤੇ ਨੇ। ਉਰੇ ਕੈਨੇਡਾ ਦੇ ਵਿੱਚ ਵਿਨੀਪੈਗ ਆਏ ਆ। ਵਿਨੀਪੈਗ ਦੇ ਸ- ਸਕੂਲ ਦੇ ਵਿੱਚ ਹੈ ਸੇਜ ਕ੍ਰਿਕ, ਔਰ ਆਪਣੇ ਜਿਹੜੇ ਪੰਜਾਬੀ ਦੋਸਤਾਂ ਨੂੰ ਮਿਲ ਕੇ ਬਹੁਤ ਖੁਸ਼ੀ ਹੋਈ। ਵੱਖ-ਵੱਖ ਇਲਾਕੇ ਚੋਂ ਸੱਜਣ ਨੇ। ਸਾਰੇ ਪੰਜਾਬ ਦੀ ਗੱਲਬਾਤ ਦਾ ਉਰੇ ਆ ਕੇ ਪਤਾ ਲੱਗ ਜਾਂਦਾ ਹੈ, ਕਿਉਂਕਿ ਕੋਈ ਕੋਟਕਪੁਰੇ ਦਾ, ਕੋਈ ਬਾਘੇ ਪੁਰਾਣੇ ਦਾ, ਕੋਈ ਜਲੰਧਰ ਦਾ, ਕੋਈ ਫਰੀਦਕੋਟ ਦਾ, ਕੋਈ ਲੁਧਿਆਣੇ ਦਾ, ਕੋਈ ਕੁੱਪ ਕਲਾਂ ਦਾ, ਕੋਈ ਕਿਤੇ ਦਾ। ਇਹ ਸਾਰੇ ਪੰਜਾਬ ਦੀ, ਕਿਉਂਕਿ ਅਸੀਂ ਆਪਣੇ ਪੰਜਾਬ 'ਚ ਗੱਲਾਂ ਕਰਦੇ ਰਹਿੰਦੇ ਆ, ਉਹ ਆਪਣੇ ਆਪਣੇ ਪਿੰਡ ਤੋਂ ਆ ਕੇ ਸਾਰੀਆਂ ਜਿਹੜੀਆਂ ਕਹਾਣੀਆਂ, ਕਥਾ, ਉਹ ਉਰੇ ਆ ਕੇ ਪਤਾ ਲੱਗਦਾ, ਪੂਰੇ ਪੰਜਾਬ ਦੀ ਖਬਰ ਮਿਲ ਜਾਂਦੀ ਹੈ। ਜਿਵੇਂ ਪਿਛਲੀ ਵਾਰੀ ਆਏ ਜਦ ਜੀ ਨਹੀਂ ਲੱਗਿਆ, ਹੁਣ ਬਹੁਤ ਜੀ ਲੱਗਦਾ, ਕਿਉਂਕਿ ਆਪਣੇ ਹਾਣ ਦੇ ਸਾਥੀਆਂ ਨੂੰ ਮਿਲੇ ਆ। ਸੋ ਬੜੀ ਖੁਸ਼ੀ ਹੋਈ ਆ ਸਾਰਿਆਂ ਨੂੰ ਮਿਲ ਕੇ। ਸਾਰੇ ਉਧਰ ਉਧਰ ਪਿਆਰ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਇਹੋ ਸਾਰੇ
ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਮੀਤ ਸਿੰਘ, ਪਿੰਡ ਗੁਰੂਸਰ, ਜ਼ਿਲ੍ਹਾ ਫਰੀਦਕੋਟ, ਨੇੜੇ ਕੋਟਕਪੂਰਾ, ਨੇੜੇ ਬਹਿਬਲ ਸਰਾਵਾਂ।
ਲਓ ਜੀ ਸ਼ਰਮਾ ਜੀ।
ਮੈਂ ਸੋਹਣ ਲਾਲ ਸ਼ਰਮਾ, ਮੇਰਾ ਪਿੰਡ ਚੂੜਚੱਕ, ਜ਼ਿਲ੍ਹਾ ਮੋਗਾ।
ਗੁਰੂ ਪਿੰਡ ਦੇ ਬਹੁਤ- ਦੋ ਤਿੰਨ ਬੁੜੇ ਵਿਆਹੇ ਹੋਏ
ਤੇ ਮੈਂ ਵੀ ਇੱਥੇ, ਸਾਡਾ ਗਰੁੱਪ ਆ, ਸਵੇਰੇ ਅਸੀਂ ਦੋ ਢਾਈ ਘੰਟੇ ਸਾਈਕਲਾਂ ਤੇ ਵਧੀਆ ਇੰਜੋਏ ਕਰਦੇ ਆ। ਸ਼ਾਮ ਨੂੰ ਪੰਜ ਕੁ ਵਜੇ ਇੱਥੇ ਆ ਜਾਈਦਾ, ਸਾਢੇ ਕੁ ਅੱਠ ਵਜੇ ਫਿਰ ਇੱਥੋਂ ਜਾਈਦਾ, ਜਾ ਕੇ ਪ੍ਰਸ਼ਾਦਾ ਪਾਣੀ ਛਕ ਕੇ ਫੇਰ ਸਵੇਰ ਵਾਸਤੇ ਤਿਆਰ ਹੋਈਦਾ।
ਘਾੜੇ ਮਾਰ ਲਈਦੇ, ਝੂਠ ਮਾਰ ਗਿਆ ਜਾ ਕੇ।
ਪਿੰਡ ਮਹਿਰਨਾ ਕਲਾਂ, ਜ਼ਿਲ੍ਹਾ ਲੁਧਿਆਣਾ, ਮਸਤਾਨ ਸਿੰਘ।
ਲਓ ਜੀ।
ਵਿਜੇ ਕੁਮਾਰ ਸ਼ਰਮਾ, ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ।
ਲਓ ਜੀ।
ਮੈਂ ਮੁਖਤਿਆਰ ਸਿੰਘ, ਪਿੰਡ ਕੰਗ, ਜ਼ਿਲ੍ਹਾ ਤਰਨਤਾਰਨ। ਮੈਂ ਇੱਥੇ ਆਪਣੇ ਬੇਟੀ ਕੋਲ ਆਇਆ ਹਾਂ ਟੂਰਿਸਟ ਵੀਜ਼ੇ 'ਤੇ ਕੁਝ ਦਿਨਾਂ ਵਾਸਤੇ। ਇੱਥੇ ਆਪਣੇ ਸਾਥੀ ਸੱਜਣਾਂ ਨਾਲ ਮਿਲ ਕੇ ਬਹੁਤ ਖੁਸ਼ੀ ਹੋਈ ਆ ਔਰ ਵੇਖਣ ਨੂੰ ਵੀ ਜਾਪਣ ਡਿਆ ਜਿੱਥੇ ਮਤਲਬ ਪੰਜਾਬ ਦੀ ਕਿਸੇ ਸਾਥੀ ਬੈਠੇ ਨੇ, ਉਹ ਪੰਜਾਬ ਵਾਲੀ ਗੱਲਾਂ ਚੱਲ ਰਹੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਨੋਟ ਕਰ ਲਓ, ਇੰਨੀਆਂ ਬੜੀਆਂ ਬਹੁਤ ਕਰਨਾ।
ਤੂੰ ਵੀ ਸੁਣਾ ਹੁਣ, ਤੂੰ ਤੇਰੇ ਹੁਣ ਕੇ ਜਿੰਦਰ
ਲੱਗ। ਨਾ ਬੋਲੋ ਨਾ ਤੁਸੀਂ।
ਬੋਲੋ ਜੀ, ਬੋਲੋ।
ਚਲੋ ਜੀ, ਮੈਂ ਤੇਗਾ ਸਿੰਘ, ਸਾਬਕਾ ਮੈਂਬਰ ਪੰਚਾਇਤ, ਪਿੰਡ ਸੋਹਲ, ਜ਼ਿਲ੍ਹਾ ਤਰਨਤਾਰਨ। ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਔਲਖ ਸਾਹਿਬ।
ਸ਼ਮਸ਼ੇਰ ਸਿੰਘ ਔਲਖ, ਪਿੰਡ ਕੁੱਪਕਲਾ, ਜ਼ਿਲ੍ਹਾ ਮਲੇਰਕੋਟਲਾ।
ਹਾਂਜੀ।
ਤੇ ਵਿਨੀਪੈਗ ਬਾਅਦ ਵਿੱਚ।
ਉਹਦਾ ਵੀ ਬੋਲ
ਉਹ ਕਹੀਦਾ ਹੁੰਦਾ।
ਲਓ ਜੀ ਬਰਾੜ ਸਾਹਿਬ।
ਹਾਂਜੀ, ਮੈਂ ਸਵਰਨ ਸਿੰਘ, ਪਿੰਡ ਲੰਗਿਆਣਾ ਪੁਰਾਣਾ, ਬਾਘਾ ਪੁਰਾਣਾ।
ਉੱਥੇ ਰਹਿ ਗਿਆ ਜਿਹੜਾ ਕਿ ਪੱਚੀ ਸਾਲ ਹੋ ਗਏ।
ਸਾਰੀ ਛੁੱਟੀ ਕਰਕੇ ਛੱਡ ਕੇ ਆਏ ਸਭ ਕੁਝ।
ਲਓ ਜੀ ਗਰੇਵਾਲ ਸਾਹਿਬ।
ਮੈਂ ਬਲਵਿੰਦਰ ਬਲਜਿੰਦਰ ਸਿੰਘ ਗਰੇਵਾਲ, ਪਿੰਡ ਗੁਜਰਾਲ, ਜ਼ਿਲ੍ਹਾ ਲੁਧਿਆਣਾ।
ਲਓ ਜੀ ਸਰਪੰਚ ਸਾਹਿਬ, ਮੈਂ ਵੀ ਬਹਿਣਾ ਹੋਣਾ, ਫੜੋ ਤੁਸੀਂ ਮੋਬਾਈਲ।
ਨਹੀਂ, ਉਹ
ਬੈਠ ਕੇ।
ਮੈਂ ਕਬੱਡੀ ਦਾ ਖਿਡਾਰੀ ਹੁਣ ਕੇ।
ਖਿਡਾਰੀ ਨਹੀਂ।
ਮੈਂ ਉਹ ਕਰ ਸਕਦੀ ਵਿੱਚ।
ਆਨ ਖਿਡਾਰੀ।
ਮੈਂ ਕਰਮਜੀਤ ਸਿੰਘ ਕਰਮਾ, ਪਿੰਡ ਝਨੇਰ, ਜ਼ਿਲ੍ਹਾ ਮਲੇਰਕੋਟਲਾ ਜੀ, ਪੰਜਾਬ ਤੋਂ ਆ ਤੇ ਬਾਬਿਆਂ ਦੀ ਢਾਣੀ 'ਚ ਬੈਠੀ ਦਾ ਜੀ, ਪੂਰਾ ਜੀ ਲੱਗਦਾ ਹੈ ਜੀ। ਨਹੀਂ, ਮੈਂ ਹਜੇ ਛੋਟਾ ਬਾਬਾ ਬਣ ਜਾਊਂਗਾ ਥੋੜਾ ਚਿਰ ਨੂੰ।
ਬਣ ਗਿਆ।
ਚਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਇੰਨੇ ਇੰਨੇ ਵਾਧੂ ਆ।